ਉੱਤਰਾਖੰਡ ਦੀ ਹਲਦੀਵਾਨੀ ਵਿਖੇ 18 ਦੇਸ਼ਾਂ ਦੀ 4 ਦਿਨਾਂ ਦਾ ਹੋਇਆ ਫੈਂਸਿੰਗ ਏਸ਼ੀਅਨ ਕ੍ਰੈਡਿਟ ਕੱਪ 2025 ਮੁਕਾਬਲੇ ਵਿੱਚ ਮਾਨਸਾ ਦੇ ਨੌਜਵਾਨ ਨੇ ਭਾਰਤ ਟੀਮ ਲਈ ਖੇਡਦਿਆਂ ਸੋਨੇ ਦਾ ਤਗਮਾ ਜਿੱਤ ਕੇ ਮਾਨਸਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਮਾਨਸਾ ਪਹੁੰਚ ਕੇ ਜ਼ਿਲ੍ਹਾ ਵਾਸੀਆਂ ਵੱਲੋਂ ਖਡਾਰੀਆਂ ਦਾ ਗਰਮ ਜੋਸ਼ਿਤ ਨਾਲ ਪਰਮਾ ਸੁਆਗਤ ਕੀਤਾ ਗਿਆ ਤੇ ਖੁੱਲੀ ਜੇਬ ਦੇ ਵਿੱਚੋਂ ਸ਼ਹਿਰ ਲੁਜ਼ਾਇਆ ਗਿਆ। ਮਾਨਸੂਆ ਤੋਂ ਪੱਤਰਕਾਰ ਬਿੱਟੂ ਬੁੱਢਲਾਡਾ ਦੀ ਖਾਸ ਰਿਪੋਰਟ। ਮੈਨੂੰ ਮੈਡਲ ਦੀ ਬਹੁਤ ਖੁਸ਼ੀ ਹੋਈ। ਮੈਂ ਆਪਣੇ ਅਜੇ ਸ਼ੋਰੀ ਸਰ ਤੇ ਮਨਜੀਤ ਫਰਦਕੋ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਬਹੁਤ ਅੱਛੀ ਟ੍ਰੇਨਿੰਗ ਦਿੱਤੀ ਕਿ ਮੈਂ ਇਸ ਪੜਾਅ ਤੱਕ ਪਹੁੰਚ ਸਕਾ। ਮੈਨੂੰ ਕਿੰਨੇ ਦੇ ਮਾ ਹੁੰਦੇ ਸੀ ਜਿੰਨੇ ਦੇ ਭੇਕਰ ਰੱਖਦੇ। ਉਮੀਦ ਸੀ ਵੀ ਇਸ ਵਾਰ ਕੋੜਾ ਰੋਲ ਲੈ ਕੇ ਜਾਣ। ਮੈਨੂੰ ਇਸ ਵਾਰ ਪੂਰੀ ਮੇਰੀ ਕਿ ਮੈਂ ਟੀਮ ਦੇ ਵਿੱਚ 골ਡ ਤੇ ਇੰਡੀਵਿਊਅਲ ਵੀ 골ਡ ਲੈ ਕੇ ਜਾਵਾਂਗਾ ਪਰ ਮੇਰਾ ব্রোঞ্জ ਆਇਆ ਇੰਡੀਵਿਊਅਲ ਪਰ ਬਹੁਤ ਖੁਸ਼ੀ ਹੋਈ ਮੇਰਾ ਪਹਿਲਾ ব্রোঞ্জ ਆਇਆ ਇੰਡੀਵਿਊਅਲ اور ਟੀਮ 골ਡ ਕਿੰਨੇ ਦੇਸ਼ਾਂ ਦੀ ਨਾਲ ਮੁਕਾਬਲਾ ਹੋਇਆ ਤੁਹਾਡਾ ਇਸ ਦੇ ਵਿੱਚ 18 ਦੇਸ਼ ਆਏ ਸੀ ਹਾਂ ਕੋਸ਼ਿਸ਼ ਪੀਪੀਸੀ ਆ ਕੇ ਮਾਜੀ 골ਡ ਟੀਮ 골ਡ ਆ ਗਿਆ ਬੇਸ਼ੱਕ ਜਿਹੜਾ ਇੰਡੀਵਿਜੁਅਲ ਬ੍ਰਾਊਨ ਆਇਆ ਹੈ ਅਗਲਾ ਟਾਰਗੇਟ ਹੈ ਕੁਛ ਨੇ ਕੀ ਨਿਸ਼ਾਨਾ ਵਟੇ ਮੇਰਾ ਅਗਲਾ ਚਾਹ ਗਿਆ 골ਡ ਹੀ ਹੈ ਕਿਸ ਕਿਸ ਗੇਮ ਕਿੱਥੇ ਜਾਣਾ ਹੈਗਾ ਕਾਮਨ ਬੈਂਟ ਜਾਣਾ ਕੀ ਹੈ ਕੀ ਮੇਰਾ ਅਗਲਾ ਟਾਰਗੇਟ ਅਲਪਟਿਕ ਗੇਮਸ ਦੇ ਵਿੱਚ 골ਡਨ ਮੈਡਲ ਲੈਣਾ ਹੈ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰਾ ਮਤਲਬ ਇੰਡੀਵਿਜੁਅਲ ਬ੍ਰਾਊਨ ਆਇਆ ਮੇਰਾ ਪਹਿਲਾ ਮੈਡਲ ਹੈ ਤੇ ਸਭ ਤੋਂ ਵੱਡਾ ਯੋਗਦਾਨ ਰਿਹਾ ਅਦਿਸ਼ੋਰੀ ਸਾਹਿਬ ਤੇ ਮਨਦੀਪ ਸਰਦਾਰ ਤੇ ਪਹਿਲਾ ਮੇਰਾ ਪਾਸਪੋਰਟ ਮੇਰੇ ਤੇ ਬਣਿਆ ਮੈਂ ਧੰਨਵਾਦ ਕਰਨਾ ਚਾਹੁੰਗੀ ਰਾਜਾ ਬੜਿੰਗ ਜੀ ਨੂੰ ਜਿਨ੍ਹਾਂ ਨੇ ਮੇਲ ਪਾ ਕੇ ਮੇਰੇ پاس ਉਹ ਇੱਕ ਦਿਨ ਜਿਵੇਂ ਬੰਨ੍ਹਸ ਬਹੁਤ ਹਲਕੀ ਹੋ ਗਈ। ਅਗਰ ਉਹ ਮੇਰੀ ਹੈਲਪ ਨਾ ਕਰਦੇ ਤੇ ਮੈਂ ਖੇਲ ਨਹੀਂ ਪਾਉਂਦੀ। ਬਹੁਤ ਹੀ ਵੱਡਾ ਮਾਣ ਸਾਡੇ ਇਲਾਕੇ ਦਾ ਸਾਡੇ ਇਹਨਾਂ ਬੱਚਿਆਂ ਨੇ ਕੀਤਾ ਹੈ। ਕਿਉਂਕਿ ਚਾਰ ਬੱਚੇ ਸਾਡੇ ਇਲਾਕੇ ਦੇ ਜਿਹੜੀ ਅਕੈਡਮੀ ਉੱਪਰ ਦੇ ਵਿੱਚ ਇਹ ਤਾਂ ਟ੍ਰੇਨਿੰਗ ਸੈਂਟਰ ਹੈ। ਉੱਥੇ ਚਲਦੀ ਹੈ ਉਹਦੇ ਪ੍ਰਧਾਨ ਤਨਵੀਰ ਬਾਲੀਆ ਜੀ ਨੇ। ਔਰ ਮੈਂ ਕਹਾਂ ਇਹਨਾਂ ਦੇ ਕੋਚ ਸਾਹਿਬ ਨੇ ਔਰ ਬੱਚਿਆਂ ਨੇ ਬੜੀ ਮਿਹਨਤ ਨਾਲ ਉਹ 13 ਦੇਸ਼ਾਂ ਦੇ ਵਿੱਚ ਇਹ 13 ਦੇਸ਼ਾਂ ਦੀ ਗੇਮ ਸੀ ਏਸ਼ੀਆ ਦੀ ਗੇਮ 13 ਦੇਸ਼ਾਂ ਦੀ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ 골ਡ ਮੈਡਲ ਲੈ ਕੇ ਆਏ ਸਾਡੇ ਅੰਕ ਪੰਕ ਜਨਰਲੀ ਤੇ ਸਾਡੀ ਬੇਟੀ ਤਿਸ਼ਾ ਤਿਸ਼ਾ ਚਲੋ ਅਰ ਚਾਰੋਂ ਬੱਚੇ ਗਏ ਆ ਸਾਰੇ ਸਨਮਾਨਯੋਗ ਆ ਲੇਕਿਨ 골ਡ ਮੈਡਲ ਭਾਵੇਂ ਕਿ ਇੰਡੀਆ ਲੈਵਲ ਦੇ ਇੰਡੀਆ ਇੰਡੀਆ ਦੇ ਹਿੱਸੇ ਦੇ ਖੇਡੇ ਸੀ ਬੱਚੇ ਸਾਡੇ ਬੜਾ ਵੱਡਾ ਮਾਣ ਮਹਿਸੂਸ ਹੁੰਦਾ ਸਾਡੇ ਇਲਾਕੇ ਨੂੰ ਬਹੁਤ ਵੱਡਾ ਮਾਣ ਮਿਲਿਆ ਸਤਿਕਾਰ ਮਿਲਿਆ ਪਰ ਮੈਂ ਕੋਚ ਸਾਹਿਬ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਕੋਚ ਸਾਹਿਬ ਨੇ ਕੋਚ ਸਾਹਿਬ ਨੇ ਮਿਹਨਤ ਕਰਾ ਕੇ ਔਰ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਔਰ ਵੱਡਾ ਮਾਣ ਮਹਿਸੂਸ ਹੁੰਦਾ ਹੈ ਕੋਚ ਸਾਹਿਬ ਤੇ ਵੀ ਪਰ ਬੱਚਿਆਂ ਤੇ ਟ੍ਰੇਨਿੰਗ ਸੈਂਟਰ ਤੇ ਕਿਉਂਕਿ ਟ੍ਰੇਨਿੰਗ ਸੈਂਟਰ ਦੀ ਮੈਂ ਕਈ ਵਾਰੀ ਵਿਜਿਟ ਕੀਤੀ ਹੈ ਜਾ ਕੇ ਉੱਥੇ ਬਹੁਤ ਵਧੀਆ ਇੰਤਜ਼ਾਮ ਹੈ ਉੱਥੇ ਪਰ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਆ ਮੈਂ ਵਧਾਈ ਦਿੰਨਾ ਸੈਂਟਰ ਦੇ ਸਾਰੇ ਓਟੇਦਾਰ ਸਹਿਬਾਨਾਂ ਨੂੰ ਜਿਹੜੇ ਉੱਥੇ ਡਿਊਟੀ ਕਰਦੇ ਆ ਪ੍ਰਧਾਨ ਸਾਹਿਬ ਨੂੰ ਔਰ ਖਾਸ ਕਰਕੇ ਬੱਚਿਆਂ ਦੇ ਪੇਰੈਂਟਸ ਨੂੰ ਵਧਾਈ ਸਾਡੇ ਇਲਾਕੇ ਨੂੰ ਬਹੁਤ ਵੱਡੀ ਵਧਾਈ ਆ ਤੇ ਮੈਂ ਇੱਕ ਹੋਰ ਗੱਲ ਜਰੂਰ ਕਹਿਣੀ ਚਾਹੂਗਾ ਐਮਐਲਏ ਸਾਹਿਬ ਖੜੇ ਆ ਇਹਨਾਂ ਬੱਚਿਆਂ ਦੇ ਬਹੁਤ ਵੱਡੇ ਖਰਚੇ ਹੁੰਦੇ ਆ ਐਡਾ ਵੱਡਾ ਮਾਣ ਸਾਨੂੰ ਦਿੱਤਾ ਪੰਜਾਬ ਨੂੰ ਬਹੁਤ ਵੱਡਾ ਮਾਣ ਲੈ ਕੇ ਦਿੱਤਾ ਬਹੁਤ ਵੱਡੇ ਖਰਚੇ ਇਹਨਾਂ ਦੇ 2-3 ਲੱਖ ਰੁਪਇਆ ਖਰਚਾ ਕਰਕੇ ਟ੍ਰੇਨਿੰਗਾਂ ਹੋਈਆਂ ਤੇ ਜਿਹੜਾ ਵੀ ਕੋਈ ਸਤਕਾਰ ਸਰਕਾਰ ਵੱਲੋਂ ਬਣਦਾ ਇਹਨਾਂ ਨੂੰ ਜ਼ਰੂਰ ਕੀਤਾ ਜਾਵੇ ਇਸ ਗੱਲ ਦੀ ਵੀ ਮੈਂ ਬੇਨਤੀ ਕਰੂੰਗਾ ਤੇ ਅਖੀਰ ਦੇ ਵਿੱਚ ਸਾਡੇ ਇਲਾਕੇ ਵੱਲੋਂ ਸਾਰੀਆਂ ਉਹਨਾਂ ਜਿੱਥੇ-ਜਿੱਥੇ ਅਕੈਡਮੀਆਂ ਬਣੀਆਂ ਨੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਜੈ શ્રી ਰਾਮ ਸਾਡੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਹੈ ਕੇ ਏਸ਼ੀਅਨ ਕ੍ਰੈਡਿਟ ਕੱਪ ਜਿਹਨੂੰ ਆਪਾਂ ਏਸ਼ੀਅਨ ਚੈਂਪੀਅਨਸ਼ਿਪ ਕਹਿ ਸਕਦੇ ਆ ਉਹਦਾ ਟੂਰਨਾਮੈਂਟ ਜੋ ਹਲਦਵਾਨੀ ਉੱਤਰਾਖੰਡ ਵਿੱਚ ਹੋਇਆ ਸਾਡੇ ਏਰੀਏ ਦੇ ਬੱਚੇ ਉਹਨਾਂ ਚ ਪਾਰਟਿਸਿਪੇਟ ਕੀਤਾ ਔਰ ਜੋ ਟੀਮ ਇਵੈਂਟ ਚੋਂ 골ਡ ਮੈਡਲ ਆਇਆ ਆਪਣੇ ਬੇਟਾ ਅੰਕੁਸ਼ ਔਰ ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ ਔਰ ਬੇਟੀ ਇਸ਼ੀਤਾ ਇਹਦਾ ਇੰਡੀਵਿਜੂਅਲ 브్రాonz ਮੈਡ ਲਾਇਆ ਹੈ ਇਹਨਾਂ ਦੋਨਾਂ ਨੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਸੀ ਜਿੱਥੇ ਏਸ਼ੀਆ ਦੇ ਬਹੁਤ ਸਾਰੇ ਦੇਸ਼ ਹੈ ਜਿਹੜੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਇੱਕ ਥੋੜੀ ਜਗ੍ਹਾ ਚੋਂ ਉੱਠ ਕੇ ਉੱਪਰ ਜਿੱਥੇ ਇਹਨਾਂ ਦੀ ਟ੍ਰੇਨਿੰਗ ਜ਼ਿਆਦਾ ਚੱਲਦੀ ਹੈ ਉੱਥੋਂ ਉੱਠ ਕੇ ਇੱਕ ਇੰਟਰਨੈਸ਼ਨਲ ਲੈਵਲ ਤੇ ਇਹ ਉਪਲਬਧੀ ਹਾਸਲ ਕਰਨੀ ਜਿੱਥੇ ਸਾਡੇ ਸਾਰੇ ਬੱਚਿਆਂ ਲਈ ਆਉਣ ਵਾਲੀ ਪੀੜ੍ਹੀ ਲਈ ਸਾਡੇ ਨੌਜਵਾਨਾਂ ਲਈ ਸਾਡੇ ਸਪੋਰਟਸਮੈਨ ਲਈ ਉਹ ਇੱਕ ਬੜਾ ਵੱਡੀ ਮੋਟੀਵੇਸ਼ਨ ਹੈ ਉੱਥੇ ਇਹਨਾਂ ਦੇ ਕੋਚ ਇਹਨਾਂ ਦੇ ਟੀਚਰ ਇਹਨਾਂ ਦੇ ਮਾਪੇ ਉਹ ਵੀ ਵਧਾਈ ਦੇ ਯੋਗਰ ਨੇ ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦੇਣਾ ਔਰ ਵਿਸ਼ਵਾਸ ਦਿਵਾਉਣਾ ਕਿ ਸਰਕਾਰ ਵੱਲੋਂ ਜਿਹੜੀ ਵੀ ਸਹੂਲਤ ਇਸ ਖੇਡ ਨੂੰ ਅਪਲਿਫਟ ਕਰਨ ਲਈ ਚਾਹੀਦੀ ਹੋਊਗੀ ਕਿਉਂਕਿ ਜਿਹੜੇ ਇਹਨਾਂ ਦੇ ਟੂਰਨਾਮੈਂਟ ਹੁੰਦੇ ਆ ਸਾਲਾਨਾ ਮੈਂ ਉੱਥੇ ਵੀ ਅਕਸਰ ਜਾਂਦਾ ਕਿਉਂਕਿ ਮੇਰੇ ਮਿੱਤਰ ਧਰਮਵੀਰ ਵਾਲੀਆ ਜੀ ਜਿਹੜੇ ਅੱਜਕੱਲ ਕੈਨੇਡਾ ਗਏ ਹੋਏ ਆ ਉਹ ਇਸ ਚੀਜ਼ ਦੇ ਪ੍ਰੈਜ਼ੀਡੈਂਟ ਔਰ ਉਹਨਾਂ ਦੇ ਕਰਕੇ ਮੇਰਾ ਕਾਫੀ ਲਗਾ ਇਸ ਜਿਹੜੀ ਹੈਗਾ ਸਪੋਰਟਸ ਨਾਲ ਹੈਗਾ ਸੋ ਮੈਂ ਜਿੱਥੇ ਬੱਚਿਆਂ ਨੂੰ ਉਹਨਾਂ ਦੇ ਕੋਚਸ ਨੂੰ ਤੇ ਇੱਕ ਵਾਰ ਸਾਡੇ ਸਾਰੇ ਮਾਨਸਾ ਵਾਸੀਆਂ ਨੂੰ ਵੀ ਇਹਦੀ ਵਧਾਈ ਦਿੰਦਾ ਹਾਂ